ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੋਰਾ ਸਿੰਘ ਕੋਲ 7 ਕੁ ਏਕੜ ਜ਼ਮੀਨ ਸੀ। ਉਹਦਾ ਬਾਪ ਅੱਧ ਮਾਮਲੇ ਤੇ ਲੈ ਕੇ ਆਪਣੇ ਪਰਿਵਾਰ ਦਾ ਸੋਹਣਾ ਤੋਰਾ ਤੋਰੀ ਜਾਂਦਾ ਸੀ, ਪਰ ਤੁਰਦਾ ਮਸਾਂ ਸਿਰਫ ਉਹਨਾਂ ਦਾ ਘਰ-ਬਾਰ ਹੀ। ਉਹ ਕਦੇ ਵੀ ਪਰਿਵਾਰਕ ਸਹੂਲਤਾਂ ਪੱਖੋਂ ਖੁਸ਼ਹਾਲ ਨਹੀਂ ਸੀ ਹੋਏ। ਤੰਗੀਆਂ ਤੁਰਸੀਆਂ ਵਿੱਚ ਹੀ ਲੱਤਾਂ ਘੜੀਸਦੇ ਰਹੇ। ਜੋਰਾ ਸਿੰਘ ਸਭ ਤੋਂ ਵੱਡਾ ਸੀ। ਉਹਨੇ ਪਹਿਲਾਂ ਕਬੀਲਦਾਰੀ ਵਿੱਚ ਪੂਰੀ ਇਮਾਨਦਾਰੀ ਨਾਲ ਆਪਣੇ ਬਾਪ ਦਾ ਹੱਥ ਵਟਾਇਆ ਤੇ ਆਪਣੇ ਭੈਣ ਭਰਾਵਾਂ ਦੇ ਵਿਆਹ ਵੀ ਕੀਤੇ। ਜੋਰਾ ਸਿੰਘ ਦੇ ਘਰ ਵਾਲੀ ਸੰਤ ਕੌਰ ਵੀ ਇੱਕ ਨੇਕ ਸੁਭਾਅ ਦੀ ਔਰਤ ਸੀ। ਆਪਣੇ ਸਹੁਰੇ ਦੀ ਕਬੀਲਦਾਰੀ ਨੂੰ ਸਿਰੇ ਲਾਉਂਦੇ ਆਪਣੇ ਪਤੀ ਪਰਮੇਸ਼ਵਰ ਵੱਲ ਕਦੇ ਵੀ ਮੱਥੇ ਵੱਟ ਪਾ ਕੇ ਨਹੀਂ ਸੀ ਤੱਕਿਆ ਉਹਨੇ। ਜੋਰਾ ਸਿੰਘ ਦੇ ਆਪਣੇ ਤਿੰਨ ਮੁੰਡੇ ਹੋਏ। ਪੰਜ-ਪੰਜ ਜਮਾਤਾਂ ਪੜ੍ਹਾ ਕੇ ਤੇ ਅੱਖਰਾਂ ਦੇ ਸਿਆਣੂ ਕਰਵਾ ਕੇ ਉਸ ਨੇ ਆਪਣੇ ਤਿੰਨੋਂ ਪੁੱਤਰ ਵੀ ਪਿਤਾ ਪੁਰਖੀ ਕਿੱਤੇ ਵਿੱਚ, ਖੇਤੀਬਾੜੀ ਵਿੱਚ ਲਾ ਲਏ। ਜੋਰਾ ਸਿੰਘ ਨਿੱਤ ਦੇਖਦਾ ਕਿ ਲੋਕਾਂ ਦੇ ਮੁੰਡੇ ਸਕੂਲ ਕਾਲਜਾਂ ਵਿੱਚ ਸਾਲਾਂ ਬੱਧੀ ਧੱਕੇ ਖਾ ਕੇ ਨੌਕਰੀਆਂ ਤੋਂ ਬਿਨਾਂ ਅਵਾਰਾ ਹੀ ਡਾਵਾਂਡੋਲ ਤੁਰੇ ਫਿਰਦੇ ਨੇ। ਕਿਸੇ ਨੂੰ ਨੌਕਰੀ ਤਾਂ ਕੀ ਮਿਲਣੀ ਆ, ਸਗੋਂ ਉਹ ਤਾਂ ਪੜ੍ਹਾਈ ਕਰਾ ਕਰਾ ਕੇ ਵੀ ਜਦ ਨੌਕਰੀ ਨਾ ਮਿਲਦੀ ਤਾਂ ਉਦਾਸ ਨਿਰਾਸ਼ ਹੋਏ ਨਸ਼ਿਆਂ ਵਿੱਚ ਗਰਕ ਗਏ ਸੀ। ਜੋਰਾ ਸਿੰਘ ਸੋਚਦਾ ਕਿ ਜੇ ਉਹਦੇ ਪੁੱਤਰ ਨੂੰ ਚੜ੍ਹਦੀ ਉਮਰ ਵਿੱਚ ਕੰਮਕਾਰ ਦਾ ਨਸ਼ਾ ਪੈ ਗਿਆ ਨਾ, ਤਾਂ ਉਹਨਾਂ ਨੂੰ ਇਹਨਾਂ ਘਾਤਕ ਨਸ਼ਿਆਂ ਦੀ ਜ਼ਰੂਰਤ ਮਹਿਸੂਸ ਹੀ ਨਹੀਂ ਹੋਵੇਗੀ। ਕਦੇ-ਕਦੇ ਉਹਨੂੰ ਪਿੰਡ ਦੇ ਸੂਬੇਦਾਰ ਦੇ ਅੱਤ ਮਾਯੂਸੀ ਭਰੇ ਆਖੇ ਹੋਏ ਬੋਲ ਯਾਦ ਆਉਂਦੇ, ਜੇ ਕੋਈ ਚਾਹੇ ਤਾਂ ਮੇਰਾ ਪੜ੍ਹਿਆ ਲਿਖਿਆ ਮੁੰਡਾ ਲੈ ਜਾਵੇ ਤੇ ਆਪਣਾ ਅਨਪੜ੍ਹ ਮੁੰਡਾ ਮੈਨੂੰ ਦੇ ਜਾਵੇ। ਮੇਰੇ ਵਾਲਾ ਤਾਂ ਕੰਜਰ ਪੜ੍ਹ ਲਿਖ ਕੇ ਵੀ ਕਿਸੇ ਤਣ ਪੱਤਣ ਨਹੀਂ ਲੱਗਿਆ। ਹੁਣ ਇਹਦਾ ਦਿਮਾਗ ਖਰਾਬ ਹੋ ਗਿਆ। ਹੋਰ ਨਹੀਂ ਤਾਂ ਖੰਘ ਵਾਲੀ ਦਵਾਈ ਪੀ ਜਾਂਦਾ ਜਾਂ ਡਿਪਰੈਸ਼ਨ ਵਾਲੀਆਂ ਗੋਲੀਆਂ ਹੀ ਖਾਈ ਜਾਂਦਾ। ਮੈਂ ਕਿਹਾ, ਕਮਲਿਆ, ਤੇਰੀ ਜ਼ਿੰਦਗੀ ਗਲ ਜੂਗੀ, ਨਸ਼ੇ ਨਾ ਕਰਿਆ ਕਰ। ਲੋਕਾਂ ਦੇ ਅਨਪੜ੍ਹ ਮੁੰਡੇ ਕੰਮ ਕਰੀ ਜਾਂਦੇ ਆ ਚੁੱਪ ਕਰਕੇ, ਤੇ ਜੇ ਇਹਨੂੰ ਕਦੇ ਕੰਮ ਨੂੰ ਆਖਦੇ ਆ ਤਾਂ ਝੱਲੇ ਦੀ ਬੁੱਧੀ ਦਾ ਚਰਖਾ ਹੀ ਪੁੱਠਾ ਚੱਲ ਪੈਂਦਾ। ਕਹਿੰਦਾ, ਹਮ ਪੜ੍ਹ ਲਿਖ ਕਰ ਕਾਮ ਵਹੀ ਕਿਉਂ ਕਰੇਂ? ਪੁੱਛਣਾ ਹੋਵੇ ਬਈ ਕੰਜਰਾ, ਹੋਰ ਤੈਨੂੰ ਮੈਂ ਜੱਜ ਲਵਾ ਦੇਵਾਂ? ਜਿਹੜੀ ਗੱਲ ਮੇਰੇ ਵੱਸ ਵਿੱਚ ਸੀ ਉਹ ਮੈਂ ਕਰਤੀ। ਥੱਬਾ ਤੇਰੀ ਪੜ੍ਹਾਈ ਤੇ ਪੈਸਿਆਂ ਦਾ ਲਾਇਆ। ਜੇ ਨੌਕਰੀ ਕਿਤੇ ਨਹੀਂ ਮਿਲਦੀ, ਖੇਤ ਹੀ ਡੱਕਾ ਭੰਨ ਕੇ ਦੋਹਰਾ ਕਰ ਲਿਆ ਕਰ। ਪਰ ਨਾ, ਕੋਈ ਸੁੱਧ ਬੁੱਧੀ ਨਹੀਂ ਕੁੱਤੇ ਨੂੰ। ਇੱਕ ਤਾਂ ਪੜ੍ਹਾਈ ਨੇ ਮੱਤ ਮਾਰਤੀ, ਦੂਜੀ ਨਸ਼ਿਆਂ ਨੇ ਕਸਰ ਪੂਰੀ ਕਰਤੀ। ਉਹ ਲੈ ਜਾਓ ਭਰਾਓ ਮੇਰਾ ਪੜ੍ਹਿਆ ਲਿਖਿਆ ਤੇ ਆਪਣਾ ਅਨਪੜ੍ਹ ਮੈਨੂੰ ਦੇ ਜੋ ਵਟਾ ਕੇ। ਸੂਬੇਦਾਰ ਖੱਪਦਾ ਖੱਪਦਾ ਫਿਰਦਾ। ਉਹ ਤਾਂ ਹੋਰ ਕੰਜਰ ਇੱਕ ਦਿਨ ਅੱਗੋਂ ਮੈਨੂੰ ਹੀ ਆਕੜ ਕੇ ਪਿਆ। ਆਖੇ, ਪਾਪਾ ਜੀ, ਤੁਸੀਂ ਸੂਬੇਦਾਰ ਪੈਨਸ਼ਨ ਆਏ ਹੋ। ਆਰਮੀ ਚੋਂ ਜਦੋਂ ਕਿਸੇ ਨੂੰ ਰਿਟਾਇਰਮੈਂਟ ਦਿੰਨੇ ਆ ਨਾ, ਤਾਂ ਅਗਲੇ ਦੀ ਬੰਦੂਕ ਤੇ ਦਿਮਾਗ ਉੱਥੇ ਹੀ ਰੱਖ ਲੈਂਦੇ ਆ। ਲੋ, ਕਰ ਲੋ ਗੱਲ। ਆਖੇ, ਬਿੱਲੀ ਨੇ ਸ਼ੇਰ ਸਿਖਾਇਆ, ਬਿੱਲੀ ਨੂੰ ਹੀ ਵੱਢਣ ਆਇਆ।
ਹੈ ਨਾ ਪੁੱਠੀ ਬਿਰਤੀ ਇਸ ਖਸਮਾਂ ਨੂੰ ਖਾਣੇ ਦੀ। ਮਾਂ-ਬਾਪ ਦੀ ਇੱਜ਼ਤ ਕਰਨੀ ਵੀ ਨਹੀਂ ਸਿੱਖੇ, ਹੋਰ ਇਹਨਾਂ ਨੂੰ ਕੀ ਸਵਾਹ ਤੇ ਖੇਹ ਆਊ? ਪੜ੍ਹੇ ਲਿਖੇ ਪੁੱਤ ਵੱਲੋਂ ਦੁਖੀ ਉਹ ਸੁੰਨੀਆਂ ਗਲੀਆਂ ਵਿੱਚ ਇਕੱਲਾ ਹੀ ਹੋਕੇ ਦਿੰਦਾ ਫਿਰਦਾ। ਲੋਕ ਉਹਦੇ ਦਿਲ ਦਾ ਦਰਦ ਵੀ ਸਮਝਦੇ, ਪਰ ਕਰ ਕੁਝ ਨਹੀਂ ਸੀ ਸਕਦੇ। ਬਿਨਾਂ ਸ਼ੱਕ ਜੋਰਾ ਸਿੰਘ ਦੇ ਮੁੰਡੇ ਨਿਕਲੇ ਵੀ ਲਾਇਕ ਸੀ। ਕਦੇ-ਕਦਾਈ ਉਹ ਖੇਤ ਵਿੱਚ ਦੇਸੀ ਦਾਰੂ ਦਾ ਘੜਾ ਪਾ ਲੈਂਦੇ ਤੇ ਆਪਣੀ ਪੀਣ ਜੋਗੀ ਦਾਰੂ ਕੱਢ ਲੈਂਦੇ। ਸ਼ਾਮੀਂ ਕੰਮ ਤੋਂ ਥੱਕੇ ਹਾਰੇ ਦੋ-ਦੋ ਪੈਗ ਲਾ ਕੇ ਉਹ ਖੇਤੋਂ ਘਰ ਨੂੰ ਤੁਰ ਪੈਂਦੇ ਤੇ ਰੋਟੀ ਖਾ ਕੇ ਸੌਂ ਜਾਂਦੇ। ਸੰਤ ਕੌਰ ਵੀ ਆਪਣੇ ਸਾਊ ਪੁੱਤਾਂ ਤੋਂ ਸੰਤੁਸ਼ਟ ਸੀ। ਆਪਣੇ ਸਤਯੁਗੀ ਪੁੱਤਰਾਂ ਤੇ ਕੋਈ ਗਿਲਾ ਸ਼ਿਕਵਾ ਨਹੀਂ ਸੀ ਉਹਨੂੰ। ਲੋਕਾਂ ਦੇ ਧੀਆਂ ਪੁੱਤਾਂ ਦਾ ਕਾਟੋ ਕਲੇਸ਼ ਉਹ ਹਰ ਰੋਜ਼ ਦੇਖਦੀ ਹੁੰਦੀ ਸੀ, ਪਰ ਜਦ ਉਹ ਆਪਣੇ ਪੁੱਤਰਾਂ ਵੱਲ ਦੇਖਦੀ ਤਾਂ 7 ਵਾਰ ਧਰਤੀ ਨੂੰ ਨਮਸਕਾਰ ਕਰਦੀ ਕਿ ਉਹਦੇ ਮੁੰਡੇ ਲੋਕਾਂ ਦੇ ਮੁੰਡਿਆਂ ਵਾਂਗ ਵਿਗੜੇ ਹੋਏ ਨਹੀਂ ਹੈਗੇ। ਉਹਨਾਂ ਦਾ ਤਾਂ ਘਰੋਂ ਕੰਮ ਤੇ ਕੰਮ ਤੋਂ ਘਰ ਆਉਣ ਦਾ ਅਸੂਲ ਬਣਿਆ ਹੋਇਆ। ਜੋਰਾ ਸਿੰਘ ਦੀ ਸਾਰੀ ਜ਼ਿੰਦਗੀ ਕਰਜ਼ੇ ਲਾਹੁਣ ਤੇ ਸੇਠਾਂ ਆੜ੍ਹਤੀਆਂ ਦੇ ਅੱਗੇ ਹੱਥ ਜੋੜਦਿਆਂ ਲੰਘੀ ਸੀ। ਪੁੱਤਰ ਉਡਾਰ ਹੋਣ ਤੱਕ ਉਹ ਕਦੇ ਸੁੱਖ ਦੀ ਨੀਂਦ ਨਹੀਂ ਸੀ ਸੁੱਤਾ। ਸਾਰਾ ਜੀਵਨ ਫਿਕਰਾਂ ਤੇ ਫਾਕਿਆਂ ਵਿੱਚ ਹੀ ਬੀਤਿਆ ਸੀ ਉਹਦਾ। ਉਹਦੇ ਘਰ ਵਾਲੀ ਸੰਤ ਕੌਰ ਉਹਨੂੰ ਉਤਸ਼ਾਹ ਦਿੰਦੀ ਰਹਿੰਦੀ, ਕਿਉਂ ਐਵੇਂ ਫਿਕਰ ਜਿਹਾ ਕਰੀ ਜਾਂਦਾ? ਦੇਖ, ਕੱਲ੍ਹ ਨੂੰ ਤੇਰੇ ਪੁੱਤ ਜਵਾਨ ਹੋਏ, ਸਾਰਾ ਕੰਮਕਾਰ ਆਪਣੇ ਮੋਢਿਆਂ ਤੇ ਚੱਕ ਲੈਣਗੇ। ਇਸ ਗੱਲ ਨਾਲ ਜੋਰਾ ਸਿੰਘ ਨੂੰ ਕੁਝ ਹੌਸਲਾ ਤਾਂ ਮਿਲਦਾ, ਪਰ ਅਗਲੀ ਗੱਲ ਬਾਰੇ ਸੋਚ ਕੇ ਉਦਾਸ ਹੋ ਜਾਂਦਾ ਕਿ ਆਪਣੇ ਘਰ ਵਾਲੀ ਨਾਲ ਗੱਲ ਸਾਂਝੀ ਕਰਦਾ। ਤਿੰਨ ਪੁੱਤ 7 ਕਿੱਲਿਆਂ ਨਾਲ ਗੁਜ਼ਾਰਾ ਕਿਵੇਂ ਕਰਨਗੇ ਸੰਤ ਕੁਰੇ? ਮੈਨੂੰ ਤਾਂ ਇਹੀ ਝੋਰਾ ਖਾਈ ਜਾਂਦਾ। ਤਾਂ ਸੰਤ ਕੌਰ ਉਹਦੇ ਕਿਰਦੇ ਜਾਂਦੇ ਦਿਲ ਹੇਠ ਫਿਰ ਭਰੋਸੇ ਦਾ ਥੰਮ੍ਹ ਦਿੰਦੀ, ਆਹ ਦੇਖ ਲੈ ਨੀਲੀ ਛੱਤ ਵਾਲਾ ਰੱਬ, ਉਹਨੂੰ ਸਭ ਦਾ ਫਿਕਰ ਆ, ਤੇਰੇ ਕੀਤੇ ਫਿਕਰ ਨਾਲ ਕੁਝ ਨਹੀਂ ਬਣਨਾ। ਉਹਦੀ ਆਖੀ ਗੱਲ ਦੇ ਹੌਸਲੇ ਸਹਾਰੇ ਉਹ ਦੁਚਿੱਤੀ 'ਚੋਂ ਖੇਤ ਵਿੱਚ ਚਲਾ ਜਾਂਦਾ। ਕੋਈ ਸ਼ੱਕ ਨਹੀਂ ਸੀ ਕਿ ਜੋਰਾ ਸਿੰਘ ਦੇ ਮੁੰਡੇ ਦੇਹ ਤੋੜ ਕੇ ਕੰਮ ਕਰਦੇ। ਮਾਂ-ਬਾਪ ਨੂੰ ਉਹਨਾਂ ਦਾ ਅੱਜ ਤੱਕ ਕੋਈ ਉਲਾਂਭਾ ਨਹੀਂ ਸੀ ਆਇਆ। ਇੱਕ ਦਿਨ ਜੋਰਾ ਸਿੰਘ ਦਾ ਦੂਰੋਂ ਘਰਾਂ ਵਿੱਚੋਂ ਲੱਗਦਾ ਭਤੀਜਾ ਜੋਰਾ ਸਿੰਘ ਦੇ ਖੇਤ ਕੋਲ ਦੀ ਲੰਘਣ ਲੱਗਿਆ ਤਾਂ ਜੋਰਾ ਸਿੰਘ ਨੇ ਉਹਨੂੰ ਰੋਕ ਲਿਆ। ਕਿੰਨਵੀਂ 'ਚ ਪੜ੍ਹਦਾ ਪੁੱਤ? 10ਵੀਂ 'ਚ ਪੜ੍ਹਦਾ ਜੀ। ਕਿਵੇਂ ਚੱਲਦੀ ਹੈ ਪੜ੍ਹਾਈ? ਪੜ੍ਹਾਈ ਤਾਂ ਠੀਕ ਚੱਲਦੀ ਹੈ ਜੀ। 10ਵੀਂ ਦੇ ਪੇਪਰ ਨੇੜੇ ਹੀ ਆ, ਹੁਣ ਤਾਂ ਪ੍ਰੈਕਟੀਕਲ ਚੱਲ ਰਹੇ ਆ ਸਾਇੰਸ ਦੇ। ਉਹ ਕੀ ਹੁੰਦਾ? ਉਹ ਇਹ ਹੁੰਦਾ ਜੀ ਬਈ ਦੋ ਗੈਸਾਂ ਆਕਸੀਜਨ ਹਾਈਡਰੋਜਨ ਦੇ ਮਿਸ਼ਰਣ ਨਾਲ ਪਾਣੀ ਬਣਦਾ ਤੇ ਪਾਣੀ 'ਚ ਖੁਰੇ ਹੋਏ ਲੂਣ ਨੂੰ ਵੱਖ ਕਿਵੇਂ ਕਰਨਾ। ਚੱਲ ਉਹ ਤਾਂ ਤੂੰ ਹੀ ਜਾਣੇ ਜਾਂ ਜਾਣਨ ਤੇਰੇ ਮਾਸਟਰ ਭਾਈ।
ਪਰ ਪਾਣੀ ਤੇ ਲੂਣ ਨੂੰ ਅੱਡ ਕਿਵੇਂ ਕਰਦੇ ਹੋ? ਓ ਚਾਚਾ ਜੀ, ਸਾਡਾ ਮਾਸਟਰ ਪ੍ਰੈਕਟੀਕਲ ਕਰਕੇ ਦਿਖਾ ਰਿਹਾ ਸੀ ਕਿ ਲੂਣ ਮਿਲੇ ਪਾਣੀ ਨੂੰ ਉਬਾਲਣਾ ਸ਼ੁਰੂ ਕਰ ਦਿਓ, ਅੱਗ ਦੇ ਸੇਕ ਨਾਲ ਪਾਣੀ ਭਾਫ਼ ਬਣ ਕੇ ਉੱਡ ਜੂਗਾ ਤੇ ਲੂਣ ਦੀ ਪੇਪੜੀ ਥੱਲੇ ਰਹਿ ਜੂਗੀ। ਜੋਰਾ ਸਿੰਘ ਹੱਸ ਪਿਆ। ਐਨਾ ਸਿਆਪਾ ਕਰਨ ਤੋਂ ਬਿਨਾਂ ਸਰਦਾ ਨਹੀਂ। ਕੀ ਥੁੜਿਆ ਪਿਆ ਲੂਣ ਤੇ ਪਾਣੀ ਨੂੰ ਵੱਖ ਕਰਨ ਤੋਂ ਬਿਨਾਂ? ਚਾਚਾ ਜੀ, ਸਾਨੂੰ ਪੇਪਰਾਂ 'ਚ ਇਹੀ ਸਵਾਲ ਆਉਣੇ ਐ। ਇੱਕ ਪ੍ਰੈਕਟੀਕਲ ਪਾਸ ਕਰੋ ਤੇ 5 ਨੰਬਰ ਮਿਲਦੇ ਐ। ਉਹ ਭਾਈ, ਮੈਂ ਐਵੇਂ ਥੋੜ੍ਹੀ ਪਿੱਟਦਾ ਹੁੰਨਾ ਕਿ ਪਾੜਿਆਂ ਦਾ ਤਾਂ ਦਿਮਾਗ ਖਰਾਬ ਹੁੰਦਾ। ਪਹਿਲਾਂ ਤੁਹਾਡੇ ਮਾਸਟਰ ਦਾ ਦਿਮਾਗ ਖਰਾਬ ਹੈ, ਫਿਰ ਉਵੇਂ ਤੁਹਾਡੇ ਕਰੀ ਜਾਂਦਾ। ਉਹ ਫਿਰ ਹੱਸਿਆ ਤਾਂ ਪਾੜਾ ਤਾਂ ਅੱਗੇ ਤੁਰ ਗਿਆ। ਉਹਨਾਂ 'ਚੋਂ ਪਤਾ ਨਹੀਂ ਕੌਣ ਕਿਹਨੂੰ ਪਾਗਲ ਸਮਝ ਰਿਹਾ ਸੀ। ਜੋਰਾ ਸਿੰਘ ਤੇ ਸੂਬੇਦਾਰ ਦੇ ਖੇਤ ਨਾਲੋਂ ਨਾਲ ਸੀ। ਕਦੇ-ਕਦੇ ਉਹ ਖੇਤ ਦਾਰੂ ਪਿਆਲਾ ਵੀ ਸਾਂਝਾ ਕਰ ਲੈਂਦੇ। ਵੰਡਰਫੁਲ, ਵੰਡਰਫੁਲ, ਖੇਤ ਕੱਢੀ ਦਾਰੂ ਦਾ ਪੈਗ ਪੀ ਕੇ ਸੂਬੇਦਾਰ ਨੇ ਸਿਫਤ ਕੀਤੀ ਸੀ। ਕਿਹੜਾ ਲੰਡਰਫੁੱਲ ਸੂਬੇਦਾਰਾ? ਗੱਲ ਜੋਰਾ ਸਿੰਘ ਨੂੰ ਸਮਝ ਨਹੀਂ ਸੀ ਆਈ। ਸੂਬੇਦਾਰ ਉੱਚੀ ਉੱਚੀ ਹੱਸ ਪਿਆ। ਓਏ ਲੰਡਰਫੁੱਲ ਨਹੀਂ ਛੋਟੇ ਵੀਰੇ, ਵੰਡਰਫੁੱਲ। ਉਹ ਕੀ ਹੁੰਦਾ? ਜਦੋਂ ਕਿਸੇ ਚੀਜ਼ ਦੀ ਉਸਤਤ ਕਰਨੀ ਹੋਵੇ ਨਾ, ਜਾਂ ਕਿਸੇ ਨੂੰ ਸ਼ਾਬਾਸ਼ ਦੇਣੀ ਹੋਵੇ, ਉਦੋਂ ਗੋਰੇ ਵੰਡਰਫੁੱਲ ਕਹਿੰਦੇ ਨੇ। ਤੂੰ ਸਾਡੇ ਦੇਸੀ ਲਾਣਿਆਂ 'ਚ ਗੋਰੇ ਨਾ ਲਿਆ ਵਾੜਿਆ ਕਰ ਸੂਬੇਦਾਰਾ, ਆਪਾਂ ਨੂੰ ਤਾਂ ਆਪਣਾ ਲਾਣਾ ਬਾਣਾ ਹੀ ਚੰਗਾ। ਯਾਰ ਤੇਰਾ ਲਾਣਾ ਬਾਣਾ ਤਾਂ ਚੰਗਾ ਜੋਰਿਆ, ਪਰ ਮੇਰੇ ਵਾਲਾ ਲਾਣਾ ਬਾਣਾ ਤਾਂ ਉਲਝਿਆ ਤਾਣਾ ਬਣਿਆ ਪਿਆ ਨਾ। ਉਹ ਕਿਵੇਂ? ਯਾਰ ਮੈਂ ਕਦੇ ਕਸੁੱਤਾ ਫਸ ਜਾਂਦਾ। ਜੇ ਤਾਂ ਮੁੰਡੇ ਨੂੰ ਕੁਝ ਨਹੀਂ ਆਖਦਾ ਤਾਂ ਉਹ ਨਸ਼ੇ ਵੱਧ ਕਰਨ ਲੱਗ ਪੈਂਦਾ। ਜੇ ਮੈਂ ਉਹਨੂੰ ਝਿੜਕਦਾ ਤਾਂ ਉਹਦੀ ਮਾਂ ਰੇੜਕਾ ਪਾ ਕੇ ਬਹਿ ਜਾਂਦੀ ਹੈ, ਕਹਿੰਦੀ ਏ ਤੂੰ ਮੁੰਡੇ ਨੂੰ ਘੂਰਦਾ ਕਿਉਂ ਐ? ਕੀ ਕਰਾਂ, ਕਿਹੜੇ ਖੂਹ 'ਚ ਜਾਵਾਂ ਮੈਂ? ਘੌਂਸੜਾ ਲਾ ਕੇ ਚਾਰ ਮਾਰ ਸਿਰ 'ਚ, ਜਨਾਨੀ ਅੱਗੇ ਕਿਵੇਂ ਬੋਲ ਜੇ? ਜੋਰਾ ਸਿੰਘ ਨੇ ਜੱਟਾਂ ਵਾਲਾ ਤਜਰਬਾ ਦੱਸਿਆ। ਯਾਰ ਇਉਂ ਸਿਰ 'ਚ ਵੀ ਨਹੀਂ ਨਾ ਵੱਜਦੀਆਂ, ਉਹ ਵੀ ਪੜ੍ਹੀ ਲਿਖੀ ਆ। ਜੇ ਪੜ੍ਹੀ ਲਿਖੀ ਐ ਤਾਂ ਕੋਈ ਅਹਿਸਾਨ ਆ, ਹੈ ਤਾਂ ਤੇਰੀ ਆਪਣੀ ਔਰਤ ਨਾ। ਇਹ ਤਾਂ ਜੁੱਤੀਆਂ ਦੀ ਯਾਰ ਹੁੰਦੀਆਂ ਨੇ ਸੂਬੇਦਾਰਾ। ਜੇ ਇਹਨਾਂ ਨੂੰ ਆ ਜੁੱਤੀਆਂ ਵਾਲੀ ਖੁਰਾਕ ਨਾ ਨਾ ਮਿਲੇ, ਕੋਈ ਨਾ ਕੋਈ ਵੰਝ ਖੜਾ ਹੀ ਰੱਖਦੀਆਂ ਨੇ। ਤੂੰ ਚਾਰ ਮਾਰ ਇਹਦੇ ਟੋਟਣ 'ਚ, ਫੇਰ ਦੇਖ ਕਿਵੇਂ ਗੱਜ ਵਾਂਗ ਸਿੱਧੀ ਹੁੰਦੀ ਆ। ਸੂਬੇਦਾਰ ਚੁੱਪ ਧਾਰ ਗਿਆ। ਤੁਰੇ ਫਿਰੇ ਤੇ ਪੜ੍ਹੇ ਲਿਖੇ ਸੂਝਵਾਨ ਸੂਬੇਦਾਰ ਤੇ ਖੇਤਾਂ ਨੂੰ ਹੀ ਸੰਸਾਰ ਸਮਝਣ ਵਾਲੇ ਜੋਰਾ ਸਿੰਘ ਦੀ ਸੋਚ ਦਾ ਸੈਂਕੜੇ ਕੋਹਾਂ ਦਾ ਫਰਕ ਸੀ। ਜਦ ਵੀ ਸੂਬੇਦਾਰ ਜੋਰਾ ਸਿੰਘ ਨੂੰ ਮਿਲਦਾ ਤਾਂ ਉਹਦੇ ਮੁੰਡਿਆਂ ਦੀ ਸਿਫਤ ਕਰਦਾ ਤੇ ਆਪਣੇ ਮੁੰਡੇ ਬਾਰੇ ਅਤਿਅੰਤ ਝੁਰਦਾ ਤੇ ਕਲਪਦਾ ਵੀ ਰਹਿੰਦਾ। ਸੂਬੇਦਾਰ ਦੇ ਵੱਸ ਵਿੱਚ ਕੁਝ ਨਹੀਂ ਸੀ। ਇਕੱਲੇ ਇਕੱਲੇ ਪੁੱਤ ਦਾ ਫਿਕਰ ਹੋਣਾ ਉਹਦੇ ਲਈ ਇੱਕ ਕੁਦਰਤੀ ਤੇ ਲਾਜ਼ਮੀ ਗੱਲ ਆ। ਪਹਿਲਾਂ ਸੂਬੇਦਾਰ ਪੀਣ ਦਾ ਸਿਰਫ ਸ਼ੌਕੀਨ ਸੀ, ਪਰ ਹੁਣ ਪੁੱਤਰ ਦਰੇਗ ਵਿੱਚ ਉਹ ਹਰ ਰੋਜ਼ ਰੱਜ ਕੇ ਪੀਣ ਲੱਗ ਪਿਆ। ਜਿਹੜੇ ਲੋਕ ਪਹਿਲਾਂ ਉਹਦੀ ਸੂਬੇਦਾਰ ਸਾਹਿਬ ਆਖ ਕੇ ਇੱਜ਼ਤ ਕਰਦੇ ਸੀ, ਹੁਣ ਸਿਰਫ ਖੜਨ ਦੀ ਵੀ ਤਕਲੀਫ ਮੰਨਦੇ ਨੇ ਤੇ ਉਹਦੀ ਸ਼ਰਾਬ ਦੀ ਮਾੜੀ ਆਦਤ ਨੂੰ ਨਫ਼ਰਤ ਕਰਨ ਲੱਗ ਪਏ।
ਤੇ ਜੋ ਮੁੰਡੇ ਖੁੰਡੇ ਉਸ ਤੋਂ 1965 ਤੇ 1971 ਦੀ ਜੰਗ ਵਿੱਚ ਭਾਰਤੀ ਫੌਜ ਵੱਲੋਂ ਕੀਤੇ ਬਹਾਦਰੀ ਦੇ ਕਾਰਨਾਮੇ ਬੜੇ ਮਾਣ ਨਾਲ ਸੁਣਦੇ ਹੁੰਦੇ ਸੀ, ਉਹ ਹੁਣ ਸੂਬੇਦਾਰ ਨੂੰ ਡਿੱਕ ਡੋਲੇ ਖਾਂਦਿਆਂ ਆਉਂਦਿਆਂ ਦੇਖ ਕੇ ਰਾਹ ਛੱਡ ਜਾਂਦੇ ਨੇ ਜਾਂ ਕਿਨਾਰਾ ਕਰ ਲੈਂਦੇ ਨੇ। ਇਸ ਆਪ ਸਹੇੜੀ ਬੁਰਾਈ ਦਾ ਅਹਿਸਾਸ ਸੂਬੇਦਾਰ ਨੂੰ ਵੀ ਸੀ, ਪਰ ਉਹ ਅੰਦਰੋਂ ਥੋੜ੍ਹਾ ਚਾਹੁੰਦਾ ਸੀ ਕਿ ਲੋਕਾਂ ਵਿੱਚ ਬਣੀ ਇੱਜ਼ਤ ਗਾਨੀ ਦੇ ਮਣਕਿਆਂ ਵਾਂਗ ਖਿੱਲਰ ਕੇ ਖੇਰੂ-ਖੇਰੂ ਹੋ ਜਾਵੇ। ਪਹਿਲਾਂ ਉਹ ਦੁੱਖ ਝੋਰੇ ਤੇ ਚਿੰਤਾ ਕਰਕੇ ਪੀਂਦਾ ਹੁੰਦਾ ਸੀ। ਹੁਣ ਉਹਦੀ ਪੀਣ ਦੀ ਆਦਤ ਬਣ ਕੇ ਵਿਗੜ ਗਈ ਆ ਤੇ ਐਬ ਬਣ ਗਈ ਆ। ਹੁਣ ਤਾਂ ਸੂਬੇਦਾਰ ਸਵੇਰੇ ਉੱਠਣ ਸਾਰ ਦਾਰੂ ਪੀਣ ਲੱਗ ਜਾਂਦਾ। ਜੰਗਾਂ ਯੁੱਧਾਂ ਵਿੱਚ ਚੜ੍ਹਦੀ ਕਲਾ ਨਾਲ ਬੜ੍ਹਕ ਮਾਰ ਕੇ ਵੈਰੀ ਦੇ ਆਹੂ ਲਾਹੁਣ ਵਾਲਾ ਸੂਬੇਦਾਰ ਹੁਣ ਲੋਕਾਂ ਦੀਆਂ ਨਜ਼ਰਾਂ 'ਚ ਇੱਕ ਸ਼ਰਾਬੀ ਬਣ ਕੇ ਸੁੰਗੜ ਗਿਆ ਸੀ ਤੇ ਲੋਕ ਉਸ ਤੋਂ ਪਾਸਾ ਵੱਟ ਕੇ ਲੰਘਣ ਲੱਗ ਪਏ ਸੀ। ਹੁਣ ਤਾਂ ਉਹਦੀ ਇੰਨੀ ਬੁਰੀ ਹਾਲਤ ਹੋ ਗਈ ਕਿ ਲੋਕ ਉਸ ਨੂੰ ਫੜ ਕੇ ਘਰੇ ਛੱਡ ਆਉਂਦੇ। ਕਦੇ ਉਹ ਮੂਧੇ ਮੂੰਹ ਕਿਸੇ ਗੰਦੀ ਨਾਲੀ ਕੋਲ ਪਿਆ ਰਹਿੰਦਾ। ਦੇਰ ਰਾਤ ਤੱਕ ਸੂਬੇਦਾਰਨੀ ਉਹਨੂੰ ਆਸਰਾ ਦੇ ਕੇ ਘਰੇ ਲੈ ਕੇ ਜਾਂਦੀ। ਕਦੇ-ਕਦੇ ਅੱਕ ਕੇ ਉਸ ਨੂੰ ਉੱਥੇ ਹੀ ਪਿਆ ਰਹਿਣ ਦਿੰਦੀ ਤੇ ਮਾੜੀ ਮੋਟੀ ਸੁਰਤ ਆਉਣ ਤੇ ਸੂਬੇਦਾਰ ਆਪ ਹੀ ਡਿੱਗਦਾ ਢਹਿੰਦਾ ਘਰ ਆ ਕੇ ਮੰਜੇ ਤੇ ਡਿੱਗ ਪੈਂਦਾ ਤੇ ਸਾਰੀ ਰਾਤ ਉਸੇ ਹਾਲਤ ਵਿੱਚ ਪਿਆ ਰਹਿੰਦਾ। ਦੁਖੀ ਹੋਈ ਸੂਬੇਦਾਰਨੀ ਉਹਨੂੰ ਪਾਣੀ ਤੱਕ ਨਹੀਂ ਸੀ ਪੁੱਛਦੀ, ਸਗੋਂ ਘੋਰ ਦੁਖੀ ਹੁੰਦੀ ਹੋਈ ਕਹਿੰਦੀ, "ਐਦੋਂ ਤਾਂ ਇਹ ਮਰ ਜੇ ਦਫਾ ਹੋਣਾ, ਕੀ ਥੁੜਿਆ ਪਿਆ ਹੁਣ ਇਹਦੇ ਵੱਲੋਂ।" ਉਹ ਇੱਥੋਂ ਤੱਕ ਵੀ ਆਖ ਦਿੰਦੀ। ਸੂਬੇਦਾਰਨੀ ਵੀ ਅੱਤ ਦੀ ਉਦਾਸ ਸੀ। ਉਹਦੀ ਹਾਲਤ ਵੀ ਘੋਰ ਨਰਕ ਬਣੀ ਹੋਈ ਸੀ। ਜੋ ਆਂਢਣਾਂ ਗੁਆਂਢਣਾਂ ਉਹਨੂੰ ਮੜਕ ਵਾਲੀ ਸੂਬੇਦਾਰਨੀ ਆਖ ਕੇ ਯਾਦ ਕਰਦੀਆਂ ਸੀ, ਅੱਜ ਉਸ ਤੇ ਨੱਕ ਬੁੱਲ੍ਹ ਮਾਰਦੀਆਂ, ਨਖਰੇ ਹੇਠ ਨਾ ਲਿਆਉਂਦੀਆਂ। ਉਹਨੂੰ ਦੁੱਖ ਇਸ ਗੱਲ ਦਾ ਸਭ ਤੋਂ ਵੱਧ ਸੀ ਕਿ ਗੁਆਂਢਣਾਂ ਉਹਨੂੰ ਸ਼ਰਾਬੀ ਸੂਬੇਦਾਰ ਦੀ ਸੂਬੇਦਾਰਨੀ ਆਖ ਕੇ ਚਿੜਾਉਂਦੀਆਂ ਨੇ। ਇਹ ਗੱਲ ਸੁਣ ਕੇ ਉਹਦਾ ਮਰਨ ਹੋ ਜਾਂਦਾ। ਉਹ ਘੁੱਟ ਵੱਟ ਕੇ ਅੰਦਰ ਵੜ ਜਾਂਦੀ ਤੇ ਆਪਣੀ ਛਾਤੀ ਪਿੱਟਦੀ। ਸੂਬੇਦਾਰਨੀ ਸੋਚਦੀ ਕਿ ਸਰਦਾਰੀਆਂ ਤਾਂ ਵਾਕਿਆ ਹੀ ਆਪਣੇ ਬੰਦਿਆਂ ਦੇ ਹੀ ਸਿਰ ਤੇ ਹੁੰਦੀਆਂ ਨੇ, ਨਹੀਂ ਤਾਂ ਲੋਕ ਛੱਜ 'ਚ ਪਾ ਕੇ ਛੰਡਣੋਂ ਵੀ ਬਾਜ਼ ਨਹੀਂ ਆਉਂਦੇ। ਜੇ ਤੂੰ ਕਿਸੇ ਕੰਮ ਦਾ ਹੁੰਦਾ ਤਾਂ ਆਪਣੇ ਘਰ ਦੀ ਆਹ ਹਾਲਤ ਨਾ ਹੁੰਦੀ। ਲੈ ਪੈਣਿਆ, ਤੇਰੇ ਕਾਰਨ ਇਹ ਘਰ ਮੂਧਾ ਵੱਜਿਆ। ਉਹ ਆਪਣੇ ਮੁੰਡੇ ਸਾਹਮਣੇ ਦੁਹੱਥੜਾ ਮਾਰਦੀ। ਪਰ ਉਹਦੇ ਪੜ੍ਹੇ ਲਿਖੇ ਮੁੰਡੇ ਨੂੰ ਆਪਣੇ ਕਸੂਰ ਦੀ ਸਮਝ ਹੀ ਨਾ ਪੈਂਦੀ। ਉਹ ਨਸ਼ਿਆਂ ਵਿੱਚ ਹੀ ਇੰਨਾ ਧਸ ਗਿਆ ਕਿ ਉਸ ਨੂੰ ਕਿਸੇ ਗੱਲ ਦੀ ਛੇਤੀ ਸਮਝ ਹੀ ਨਾ ਆਉਂਦੀ। ਨਸ਼ਿਆਂ ਦੇ ਝੰਬੇ ਦਿਮਾਗ ਨੇ ਚੰਗਾ ਮੰਦਾ ਸੋਚਣਾ ਬੰਦ ਕਰ ਦਿੱਤਾ ਸੀ। ਇਹਨਾਂ ਸੋਚਾਂ ਵਿੱਚ ਗਰਕੀ ਸੂਬੇਦਾਰਨੀ ਦਿਨਾਂ ਵਿੱਚ ਹੀ ਹਾਰ ਗਈ। ਇੱਕ ਪਾਸੇ ਜੁਆਨ ਪਰ ਖੋਖਲੇ ਹੋਏ ਪੁੱਤ ਦਾ ਦਰਦ, ਦੂਜੇ ਪਾਸੇ ਸ਼ਰਾਬੀ ਕਬਾਬੀ ਸੂਬੇਦਾਰ ਦਾ ਦੁੱਖ। ਉਹ ਵੀ ਦਿਨ ਹੁੰਦੇ ਸੀ ਜਦ ਲੋਕ ਸੂਬੇਦਾਰਨੀ ਦੇ ਪੈਰਾਂ ਹੇਠ ਹੱਥ ਦਿੰਦੇ ਹੁੰਦੇ ਸੀ, ਪੁੱਛ ਕੇ ਗੱਲ ਕਰਦੇ ਸੀ, ਹਰ ਕੰਮ ਵਿੱਚ ਸਲਾਹ ਲੈਂਦੇ ਸੀ। ਪਰ ਅੱਜ ਲੋਕ ਗੱਲ-ਗੱਲ ਤੇ ਉਹਦੀ ਦੁਰਗਤੀ ਕਰਨੋਂ ਨਾ ਟਲਦੇ। ਇਸ ਦੀ ਉਸ ਨੂੰ ਅਥਾਹ ਪੀੜ ਸੀ। ਉਹ ਹਜੇ ਤੱਕ ਨਹੀਂ ਸੀ ਭੁੱਲੀ। ਇੱਕ ਦਿਨ ਜਦ ਪਿੰਡ ਵਿੱਚ ਜਗਤਾ ਛੜਾ ਸ਼ਰਾਬੀ ਸੂਬੇਦਾਰ ਨੂੰ ਸੰਭਾਲੀ ਆ ਰਿਹਾ ਸੀ, ਉਸ ਨੇ ਨਸ਼ੇ ਵਿੱਚ ਧੁੱਤ ਹੋਏ ਸੂਬੇਦਾਰ ਨੂੰ ਮੰਜੇ ਤੇ ਪਾਇਆ।
ਤਾਂ ਉਹ ਵੱਢ ਖਾਣੀ ਨਜ਼ਰ ਨਾਲ ਸੂਬੇਦਾਰਨੀ ਵੱਲ ਅਜੀਬ ਜਿਹੀ ਝਾਕਣੀ ਝਾਕਿਆ ਸੀ। ਪਿੰਡ ਦਾ ਛੜਾ ਜਗਤਾ ਕੋਈ ਸਿੱਧਾ ਸਾਊ ਬੰਦਾ ਨਹੀਂ ਸੀ। ਉਹਦੀ ਇਲਾਕੇ ਦੇ ਵੈਲੀਆਂ ਨਾਲ ਉੱਠਣੀ ਬੈਠਣੀ ਸੀ। ਕਈ ਫੌਜਦਾਰੀ ਦੇ ਕੇਸਾਂ ਵਿੱਚ ਉਹ ਸਜ਼ਾ ਵੀ ਕੱਟ ਚੁੱਕਿਆ ਸੀ। ਪਿੰਡ ਵਿੱਚ ਉਹਦੀ ਜਗਤ ਜਲਾਦ ਅੱਲ ਪਈ ਹੋਈ ਸੀ। ਸੂਬੇਦਾਰਨੀਏ, ਕਿਉਂ ਨਸ਼ਈ ਪਿਓ ਪੁੱਤਾਂ 'ਚ ਫਸ ਕੇ ਆਪਣੇ ਸੋਹਣੇ ਸਰੀਰ ਦਾ ਜਖਣਾ ਪਿੱਟਦੀ ਆਂ? ਜਗਤੇ ਜਲਾਦ ਨੇ ਕਿਹਾ। ਉਹਦੀਆਂ ਡਰਾਉਣੀਆਂ ਤੇ ਲਹੂ ਚੋਂਦੀਆਂ ਅੱਖਾਂ ਤੋਂ ਸੂਬੇਦਾਰਨੀ ਨੂੰ ਬਹੁਤ ਡਰ ਆਇਆ ਸੀ। ਸੂਬੇਦਾਰਨੀ ਚੁੱਪ ਰਹੀ। ਇੱਕ ਵਾਰੀ ਜਗਤੇ ਨਾਲ ਲਾ ਕੇ ਤਾਂ ਦੇਖ, ਜ਼ਿੰਦਗੀ 'ਚ ਜੇ ਕੰਡੇ ਜਿੰਨੀ ਵੀ ਤਕਲੀਫ਼ ਹੋਣ ਦੇਤੀ ਤਾਂ ਚਾਹੇ ਸਿਰ ਕਲਮ ਕਰ ਦੀਂ ਮੇਰਾ। ਉਹਨੇ ਉਹਦੀ ਚੁੱਪ 'ਚੋਂ ਹਾਂ ਦਾ ਮਤਲਬ ਕੱਢਦਿਆਂ ਇੱਕ ਵਾਰ ਫੇਰ ਵਾਰ ਕੀਤਾ। ਇਸ ਤੋਂ ਪਹਿਲਾਂ ਕਿ ਮੈਂ ਤੇਰੀਆਂ ਬੋਟੀਆਂ-ਬੋਟੀਆਂ ਕਰਕੇ ਕੁੱਤਿਆਂ ਨੂੰ ਪਾਵਾਂ, ਦਫ਼ਾ ਹੋ ਜਾ ਸੂਰਿਆ। ਜੇ ਸੂਬੇਦਾਰ ਮਰ ਵੀ ਜਾਵੇ ਨਾ, ਤਾਂ ਵੀ ਇਹਨੂੰ ਮੁੜ ਕੇ ਹੱਥ ਨਾ ਲਾਈਂ। ਉਹ ਫੱਟੜ ਸ਼ੇਰਨੀ ਵਾਂਗ ਦਹਾੜ ਪਈ। ਉਹ ਮੈਂ ਤਾਂ ਤੇਰੇ ਭਲੇ ਦੀ ਗੱਲ ਕੀਤੀ ਸੀ ਸੂਬੇਦਾਰਨੀਏ, ਨਹੀਂ ਤਾਂ ਤੇਰੇ ਵਰਗੀਆਂ ਅਸੀਂ 80 ਚੱਕ-ਚੱਕ ਕੇ ਵੇਚ ਧਰੀਆਂ। ਦਿਮਾਗ ਨਾਲ ਰਾਇ ਕਰ ਲਵੀਂ, ਇਹੋ ਜਿਹੇ ਮੌਕੇ ਵਾਰ-ਵਾਰ ਨਹੀਂ ਮਿਲਦੇ। ਮੈਂ ਤਾਂ ਆਪਣੀਆਂ ਸੇਵਾਵਾਂ ਹੀ ਪੇਸ਼ ਕੀਤੀਆਂ ਸੀ। ਬਕਵਾਸ ਬੰਦ ਕਰ ਕਮੀਨਿਆ, ਨਹੀਂ ਤਾਂ ਮੈਂ ਰੌਲਾ ਪਾ ਕੇ ਲੋਕ ਇਕੱਠੇ ਕਰ ਲੂੰ। ਕੀ ਕਹੇਂਗੀ ਲੋਕਾਂ ਨੂੰ? ਮੈਂ ਤਾਂ ਇਹ ਕਹੂੰਗਾ ਵੀ ਆਪ ਬੁਲਾ ਕੇ ਹੁਣ ਧੱਕੇ ਦਿੰਦੀ ਐ। ਠੰਡੇ ਦਿਮਾਗ ਨਾਲ ਰਾਇ ਕਰ ਲਾ ਸੂਬੇਦਾਰਨੀਏ। ਉਹ ਰਿੱਛ ਵਾਂਗ ਪੁਲਾਂਘਾਂ ਪੁੱਟਦਾ ਤੁਰ ਪਿਆ। ਉਸ ਦੀ ਵਿਅੰਗਮਈ ਤੇ ਖਚਰੀ ਹਾਸੀ ਹੱਸੀ ਸੂਬੇਦਾਰਨੀ ਨੂੰ ਕਤਲ ਕਰ ਗਈ। ਸੂਬੇਦਾਰਨੀ ਸੁੰਨ ਹੋਈ ਖੜ੍ਹੀ ਸੀ। ਫਿਰ ਉਹਨੂੰ ਪਤਾ ਨਹੀਂ ਕੀ ਸੁੱਝਿਆ। ਉਹਨੇ ਨਸ਼ੇ ਵਿੱਚ ਬੇਸੁਰਤ ਪਏ ਸੂਬੇਦਾਰ ਦੇ ਅਣਗਿਣਤ ਚਪੇੜਾਂ ਮਾਰੀਆਂ। ਦੁਹੱਥੜਾ ਮਾਰ ਕੇ ਫਰਸ਼ ਤੇ ਬਹਿ ਗਈ। ਟੀਕੀ ਰਾਤ ਵਿੱਚ ਉਹ ਭੂਬੀ ਰੋਈ ਜਾ ਰਹੀ ਸੀ। ਗਈ ਰਾਤ ਉਹਦਾ ਪੁੱਤ ਵੀ ਨਸ਼ੇ ਨਾਲ ਟੱਲੀ ਹੋਇਆ ਘਰ ਆਇਆ। ਆ ਜਾ, ਆ ਜਾ, ਤੈਨੂੰ ਖਾਵਾਂ ਕੱਚੇ ਨੂੰ ਹਰਾਮਜ਼ਾਦਿਆ। ਤੁਸੀਂ ਪਿਓ ਪੁੱਤਾਂ ਨੇ ਜਿਹੜਾ ਮੇਰਾ ਜੀਣਾ ਦੁੱਭਰ ਕੀਤਾ ਪਿਆ। ਆ ਜਾ, ਖਾਵਾਂ ਤੈਨੂੰ ਭੁੰਨ ਕੇ। ਚੁੱਕ ਲਵੇ ਰੱਬ ਤੁਹਾਨੂੰ ਸੁੱਤਿਆਂ ਪਿਆਂ ਨੂੰ ਹੀ। ਸੂਬੇਦਾਰਨੀ ਬੇਸੁੱਧ ਹੋ ਕੇ ਡਿੱਗ ਪਈ। ਮੁੰਡੇ ਨੂੰ ਕੋਈ ਹੋਸ਼ ਨਹੀਂ ਸੀ। ਉਹ ਆਪਣੇ ਮੰਜੇ ਤੇ ਡਿੱਗ ਘਰਾੜੇ ਮਾਰਨ ਲੱਗ ਪਿਆ। ਫਿਰ ਪਤਾ ਨਹੀਂ ਕਦੋਂ ਸੂਬੇਦਾਰਨੀ ਉੱਠ ਕੇ ਆਪ ਹੀ ਮੰਜੇ ਤੇ ਜਾ ਕੇ ਪੈ ਗਈ। ਜਗਤੇ ਛੜੇ ਦੀਆਂ ਆਖੀਆਂ ਹੋਈਆਂ ਚੋਭਵੀਆਂ ਗੱਲਾਂ ਉਹਦੇ ਬਾਣਾਂ ਵਾਂਗ ਵੱਜਦੀਆਂ ਰਹੀਆਂ। ਉਹਨੂੰ ਨਾ ਤਾਂ ਦਿਨੇ ਚੈਨ ਤੇ ਨਾ ਹੀ ਰਾਤ ਨੂੰ ਨੀਂਦ ਆਉਂਦੀ ਸੀ। ਜਗਤੇ ਦੀਆਂ ਕਹੀਆਂ ਘਰੋੜਵੀਆਂ ਤੇ ਰੜਕਵੀਆਂ ਗੱਲਾਂ ਉਹਦੇ ਬਰਛੀ ਬਣ ਕੇ ਸੀਨਾ ਲਹੂ ਲੁਹਾਨ ਕਰਦੀਆਂ ਰਹਿੰਦੀਆਂ। ਉਹ ਸੋਚਦੀ ਕਿ ਪਤੀ ਦੀਆਂ ਬਾਹਾਂ ਔਰਤ ਲਈ ਇੱਕ ਮਜ਼ਬੂਤ ਕਿਲ੍ਹੇ ਵਾਂਗ ਹੁੰਦੀਆਂ ਨੇ। ਪੁੱਤਾਂ ਦਾ ਆਸਰਾ ਮਾਂ ਨੂੰ ਢਾਲ ਵਰਗਾ ਹੁੰਦਾ। ਪਰ ਇੱਥੇ ਤਾਂ ਦੋਨੋਂ ਹੀ ਕੋਹੜੀ ਬਣੇ ਪਏ ਨੇ। ਜੇ ਮੇਰੇ ਪਤੀ ਤੇ ਪੁੱਤ ਵਿੱਚ ਅਣਖ ਦਾ ਕਣ ਕੰਡਾ ਹੁੰਦਾ ਨਾ, ਤਾਂ ਕੀ ਮਜਾਲ ਸੀ ਜਗਤੇ ਛੜੇ ਵਰਗੇ ਜਲਾਦ ਉਸ ਨੂੰ ਘਰੋੜਵੀਂ ਗੱਲ ਆਖ ਜਾਂਦੇ। ਇਹ ਪਿਓ ਪੁੱਤ ਤਾਂ ਮੇਰਾ ਸਹਾਰਾ ਬਣਨ ਦੀ ਜਗ੍ਹਾ ਸਗੋਂ ਮੇਰੇ ਤੇ ਬੋਝ ਬਣ ਕੇ ਕਮੀਨੇ ਲੋਕਾਂ ਨੂੰ ਸੱਦੇ ਤੇ ਮੌਕੇ ਦਿੰਦੇ ਨੇ।
ਕਿ ਆ ਜਾਓ, ਸਾਡੇ ਘਰੇ ਇੱਕ ਵਸਤੂ ਆ ਜਿਹਨੂੰ ਤੁਸੀਂ ਬੇਪਰਦ ਹੱਥ ਪਾ ਸਕਦੇ ਹੋ। ਸੋਚ ਕੇ ਉਹਦੀ ਫਿਰ ਭੁੱਬ ਨਿਕਲ ਆਈ। ਹੁਣ ਉਹ ਅੰਦਰੋਂ ਅੰਦਰ ਹੀ ਦੜ ਵੱਟ ਕੇ ਗੁਜ਼ਾਰਾ ਕਰਨ ਲੱਗ ਪਈ। ਭੈੜੀ ਦੁਨੀਆ ਉਸ ਨੂੰ ਫਿਰ ਜਿਉਣ ਨਹੀਂ ਸੀ ਦਿੰਦੀ। ਉਹਦੇ ਸਬਰ ਦਾ ਅੰਤ ਤਾਂ ਉਦੋਂ ਹੋਇਆ ਜਦ ਅਗਲੇ ਦਿਨ ਉਹਦੀ ਗੁਆਂਢਣ ਨੇ ਇੱਕ ਹੋਰ ਤਰਕਬਾਣ ਦਾਗ ਕੇ ਉਹਦੀ ਘਾਇਲ ਰੂਹ ਝੁਲਸ ਧਰੀ। ਇੱਕ ਗੱਲ ਦੱਸਦੀ ਆਂ ਸੂਬੇਦਾਰਨੀਏ, ਜਨਾਨੀ ਨੂੰ ਮਰਦ ਦੀ ਤਾਂ ਪੈਰ ਪੈਰ ਤੇ ਲੋੜ ਪੈਂਦੀ ਐ ਭੈਣੇ, ਪਰ ਜਗਤੇ ਜਲਾਦ ਦਾ ਤੇਰੇ ਘਰੇ ਆਉਣਾ ਆਂਢ ਗੁਆਂਢ ਨੂੰ ਚੰਗਾ ਨਹੀਂ ਲੱਗਦਾ। ਜੇ ਤੂੰ ਉਸ ਨੂੰ ਮਿਲਣਾ ਹੀ ਹੁੰਦਾ ਤਾਂ ਕਿਤੇ ਬਾਹਰ ਮਿਲ ਲਿਆ ਕਰ। ਜੇ ਉਹ ਤੇਰੇ ਘਰੋਂ ਆਉਣੋਂ ਨਾ ਨਾ ਹਟਿਆ ਤਾਂ ਗੁਆਂਢੀ ਤਾਂ ਖਰੁੱਧ ਕਰਕੇ ਤੇਰੀ ਬਦਨਾਮੀ ਕਰਨਗੇ। ਮੇਰੀ ਅੱਜ ਦੀ ਇਹ ਗੱਲ ਲਿਖ ਲੈ। ਅੰਦਰੋਂ ਅੰਦਰ ਸੂਬੇਦਾਰਨੀ ਨੇ ਆਪਣਾ ਮੱਥਾ ਪਿੱਟ ਲਿਆ। ਪਰ ਅੰਮਾ ਜੀ, ਉਹ ਤਾਂ ਇੱਕ ਦਿਨ ਸੂਬੇਦਾਰ ਨੂੰ ਘਰ ਛੱਡਣ ਆਇਆ ਸੀ ਬਸ। ਉਸ ਨੇ ਦਿਲ ਕੱਢ ਕੇ ਆਖ ਹੀ ਦਿੱਤਾ, ਪਰ ਅੰਦਰ ਉਸ ਤੇ ਬਗਾਵਤ ਦਾ ਜਵਾਰ ਭਾਟਾ ਮਚਿਆ ਪਿਆ ਸੀ। ਦੇਖ ਸੂਬੇਦਾਰਨੀਏ, ਨਾ ਤਾਂ ਭੈਣੇ ਦੁਨੀਆ ਅੰਨ੍ਹੀ ਹੁੰਦੀ ਐ ਤੇ ਨਾ ਹੀ ਬੌਲੀ ਹੁੰਦੀ ਐ। ਜੇ ਕਿਸੇ ਬੰਦੇ ਨੂੰ ਮਿਲਣਾ ਹੁੰਦਾ ਤਾਂ ਚੋਰੀ ਛਿਪੇ ਮਿਲਿਆ ਕਰ। ਤੂੰ ਤਾਂ ਬਿਲਕੁਲ ਨਿਸੰਗ ਹੋ ਕੇ ਪਿੰਡ 'ਚ ਹੀ ਫੌਜ ਵਾਲੀਆਂ ਗੱਲਾਂ ਕਰਨ ਲੱਗ ਪਈ। ਫੌਜ ਵਾਲੀਆਂ ਗੱਲਾਂ ਪਿੰਡ 'ਚ ਨਹੀਂ ਚੱਲਦੀਆਂ ਹੁੰਦੀਆਂ ਸੂਬੇਦਾਰਨੀਏ। ਸਾਡੀਆਂ ਧੀਆਂ ਭੈਣਾਂ ਦਾ ਵੀ ਖਿਆਲ ਕਰਿਆ ਕਰ। ਖਰਬੂਜੇ ਨੂੰ ਦੇਖ ਕੇ ਖਰਬੂਜਾ ਰੰਗ ਫੜਦਾ। ਤੇਰੀਆਂ ਕਰਤੂਤਾਂ ਦੇਖ ਕੇ ਤਾਂ ਸਾਡੀਆਂ ਧੀਆਂ ਭੈਣਾਂ ਵੀ ਵਿਗੜਨਗੀਆਂ। ਅਸੀਂ ਤਾਂ ਆਪਣੀ ਹੋਣੀ ਨੂੰ ਪਿੱਟਦੀਆਂ। ਸਾਡੇ ਵੱਲੋਂ ਤਾਂ ਤੂੰ ਜੋ ਮਰਜ਼ੀ ਕਰ, ਅਸੀਂ ਨਹੀਂ ਤੈਨੂੰ ਰੋਕਦੀਆਂ। ਨਾਲੇ ਕੌਣ ਕਿਸੇ ਨੂੰ ਰੋਕ ਸਕਦਾ ਭੈਣੇ? ਐਸ਼ਾਂ ਕਰ, ਬੁੱਲੇ ਵੱਢ, ਚਾਹੇ ਨਿੱਤ ਨਵਾਂ ਖਸਮ ਕਰ, ਪਰ ਆਂਢ ਗੁਆਂਢ ਦੀਆਂ ਧੀਆਂ ਭੈਣਾਂ ਦਾ ਖਿਆਲ ਕਰ। ਉਸ ਦੇ ਤਬਾਹ ਹੋਏ ਹਾਲਾਤਾਂ ਦੇ ਚਤਰ ਗੁਆਂਢਣ ਇੱਕ ਹੋਰ ਬੰਬ ਸੁੱਟ ਕੇ ਤੁਰ ਪਈ। ਸੂਬੇਦਾਰਨੀ ਦੇ ਕੰਨਾਂ ਵਿੱਚ ਧਮਾਕੇ ਹੋਈ ਜਾ ਰਹੇ ਸੀ। ਅਗਲੀ ਰਾਤ ਕੋਈ 10 ਕੁ ਵਜੇ ਹੋਣਗੇ, ਕੋਈ ਉਹਨਾਂ ਦਾ ਗੇਟ ਖੜਕਾ ਰਿਹਾ ਸੀ। ਕੌਣ ਐ? ਉਹਨੇ ਅੰਦਰ ਬੈਠੀ ਨੇ ਆਵਾਜ਼ ਦਿੱਤੀ। ਘਰੇ ਆਂ ਸੂਬੇਦਾਰਨੀਏ, ਘਰ ਦੇ ਜੀ ਆਂ ਭਾਈ। ਕੋਈ ਜਾਣੀ ਪਹਿਚਾਣੀ ਆਵਾਜ਼ ਸੀ। ਆਵਾਜ਼ ਵਿੱਚ ਸ਼ਰਾਬ ਬੋਲ ਰਹੀ ਸੀ। ਜਦ ਸੂਬੇਦਾਰਨੀ ਨੇ ਗੇਟ ਖੋਲ੍ਹਿਆ ਤਾਂ ਅੱਗੇ ਦੈਂਤ ਵਰਗਾ ਜਗਤਾ ਜਲਾਦ ਖੜ੍ਹਾ ਸੀ। ਸੂਬੇਦਾਰਨੀ ਦੇਖ ਕੇ ਇੱਕਦਮ ਪਿੱਛੇ ਹਟ ਗਈ। ਗੁਆਂਢਣ ਦੀਆਂ ਆਖੀਆਂ ਹੋਈਆਂ ਗੱਲਾਂ ਉਹਦੇ ਦਿਮਾਗ ਵਿੱਚ ਭੁਚਾਲ ਵਾਂਗ ਆਉਣ ਲੱਗ ਪਈਆਂ। ਉਹਨੂੰ ਆਪਣੀ ਇੱਜ਼ਤ ਸ਼ਰੇਆਮ ਨਿਲਾਮ ਹੁੰਦੀ ਜਾਪੀ। ਲੋਕ ਤਾਂ ਮੈਨੂੰ ਚੰਗੀ ਭਲੀ ਨੂੰ ਨਹੀਂ ਬਖਸ਼ਦੇ। ਜੇ ਇਹ ਰਾਖਸ ਅੰਦਰ ਆ ਵੜਿਆ ਤਾਂ ਰਾਈ ਦਾ ਪਹਾੜ ਬਣ ਜੂ। ਲੋਕ ਤਾਂ ਮੈਨੂੰ ਅੰਦਰ ਦੜ ਵੱਟੀ ਨੂੰ ਬੈਠੀ ਨੂੰ ਹੀ ਜਿਉਣ ਨਹੀਂ ਦਿੰਦੇ। ਹੁਣ ਕੀ ਭਲੀ ਗੁਜ਼ਾਰਨਗੇ ਮੇਰੇ ਨਾਲ? ਲੋਕਾਂ ਨੂੰ ਤਾਂ ਬਹਾਨਾ ਚਾਹੀਦਾ। ਪੁੱਤ ਨਸ਼ਈ, ਘਰ ਵਾਲਾ ਸ਼ਰਾਬੀ। ਉਹ ਤਾਂ ਮੈਨੂੰ ਦੁਖੀ ਨੂੰ ਦੁਖਿਆਰੀ ਮੰਨ ਕੇ ਹਮਦਰਦੀ ਨਹੀਂ ਕਰਦੇ। ਹੁਣ ਕੀ ਲਿਹਾਜ਼ ਕਰਨਗੇ?
ਉਹਨਾਂ ਨੂੰ ਤਾਂ ਕੋਈ ਨੁਕਤਾ ਚਾਹੀਦਾ। ਨੁਕਤੇ ਦਾ ਨਕੋੜਾ ਇਸ ਚੰਦਰੀ ਦੁਨੀਆ ਨੂੰ ਬਣਾਉਣਾ ਤਾਂ ਆਉਂਦਾ ਹੈ। ਕੀ ਕਰਨ ਆਇਆ ਵੇ? ਉਹ ਅੰਦਰੋਂ ਕਰੜੀ ਹੋ ਗਈ। ਉਹਨੂੰ ਪਤਾ ਸੀ ਕਿ ਮਿੰਨਤ ਤਰਲੇ ਨਾਲ ਤਾਂ ਇਹ ਪ੍ਰੇਤ ਬਿਰਤੀ ਵਾਲਾ ਇਨਸਾਨ ਸੁਧਰਨ ਵਾਲਾ ਨਹੀਂ ਹੈ। ਤੇਰੇ ਦਰ ਤੋਂ ਖੈਰ ਮੰਗਣ ਆਇਆ ਸੂਬੇਦਾਰਨੀਏ। ਅਸੀਂ ਕਦੇ ਲੰਡੇ ਲਾਟ ਦੀ ਪਰਵਾਹ ਨਹੀਂ ਸੀ ਕੀਤੀ, ਪਰ ਤੇਰੇ ਪੈਰੀਂ ਡਿੱਗਦੇ ਆਂ, ਰਹਿਮ ਕਰ। ਅੱਖੜ ਖਾੜਕੂ ਬੋਲ ਕੇ ਸੁਣ ਕੇ ਜਗਤਾ ਅੰਦਰੋਂ ਹਿੱਲ ਗਿਆ, ਪਰ ਬਾਹਰੋਂ ਰੋਬ ਜਿਹਾ ਬਣਾਈ ਆ ਰਿਹਾ ਸੀ। ਤੈਨੂੰ ਲੱਗ ਜੇ ਅੱਗ ਜਮਦੂਤਾ, ਤੂੰ ਮੈਨੂੰ ਸਮਝ ਕੀ ਰੱਖਿਆ ਓਏ? ਸੂਬੇਦਾਰਨੀ ਨੇ ਲੋਹੇ ਦਾ ਗੇਟ ਫਾੜ ਕਰਦਾ ਬੰਦ ਕਰ ਦਿੱਤਾ ਤੇ ਜਗਤੇ ਦਾ ਹੱਥ ਵੱਢਿਆ ਗਿਆ। ਯਾਦ ਰੱਖੂੰਗਾ ਸੂਬੇਦਾਰਨੀਏ, ਯਾਦ ਰੱਖੂੰਗਾ ਇਹ ਜ਼ਖਮ। ਵੱਢੇ ਹੱਥ ਨੂੰ ਦੂਜੇ ਹੱਥ ਵਿੱਚ ਘੁੱਟੀ ਉਹ ਗਲੀ ਵਿੱਚ ਬਕਵਾਸ ਕਰਦਾ ਜਾ ਰਿਹਾ ਸੀ। ਉਸ ਤੋਂ ਅਗਲੀ ਰਾਤ ਸੂਬੇਦਾਰਨੀ ਤੇ ਹੋਰ ਕਹਿਰ ਆਈ। ਦਰਵਾਜ਼ਾ ਫੇਰ ਖੜਕਿਆ। ਸੂਬੇਦਾਰਨੀ ਦਾ ਦਿਲ ਬਹੁਤ ਜ਼ੋਰ ਦੀ ਧੜਕਿਆ। ਹੁਣ ਜਦ ਵੀ ਬਾਹਰਲਾ ਦਰਵਾਜ਼ਾ ਖੜਕਦਾ, ਸੂਬੇਦਾਰਨੀ ਦਾ ਦਿਲ ਹਿੱਕ ਵਿੱਚ ਪੱਥਰ ਵਾਂਗ ਵੱਜਣ ਲੱਗ ਜਾਂਦਾ। ਉਹਨੇ ਮਹਿਸੂਸ ਕਰ ਲਿਆ ਕਿ ਜਗਤਾ ਜਮਦੂਤ ਹੀ ਮੁੜ ਕੇ ਦਰਵਾਜ਼ੇ ਤੇ ਆਇਆ ਹੋਊ। ਉਹ ਚੁੱਪਚਾਪ ਬੈਠੀ ਆਪਣੀ ਕਿਸਮਤ ਨੂੰ ਕੋਸਦੀ ਰਹੀ, ਰੋਂਦੀ ਰਹੀ। ਪਰ ਉਹਦੇ ਕੰਨ ਤਾਂ ਉਦੋਂ ਚੁੱਕੇ ਗਏ ਜਦੋਂ ਕਿਸੇ ਨੇ ਚਾਚੀ ਆਖ ਕੇ ਆਵਾਜ਼ ਮਾਰੀ, ਨਹੀਂ ਤਾਂ ਉਸ ਨੂੰ ਦਰਵਾਜ਼ੇ ਦੇ ਖੜਾਕ ਤੋਂ ਡਰ ਆਉਣ ਲੱਗ ਪਿਆ ਸੀ। ਵੇ ਕੌਣ ਐ? ਮੈਂ ਆਂ ਚਾਚੀ, ਦੀਪਾ। ਉਹਨੇ ਦੀਪੇ ਦੀ ਆਵਾਜ਼ ਪਹਿਚਾਣ ਕੇ ਗੇਟ ਖੋਲ੍ਹਿਆ। ਕੀ ਗੱਲ ਹੋ ਗਈ ਦੀਪਿਆ, ਐਡੇ ਨੇਰੇ, ਸੁੱਖ ਤਾਂ ਹੈ? ਚਾਚੀ, ਸੂਬੇਦਾਰ ਚਾਚੇ ਨੂੰ ਨਾ ਟਰੱਕ ਫੇਟ ਮਾਰ ਗਿਆ। ਸੂਬੇਦਾਰਨੀ ਦੇ ਮਨ ਤੇ ਕੋਈ ਬਹੁਤਾ ਅਸਰ ਨਾ ਹੋਇਆ। ਹੁਣ ਕਿੱਥੇ ਐ? ਪਿੰਡ ਵਾਲੇ ਹਸਪਤਾਲ 'ਚ ਆ। ਪਤਾ ਨਹੀਂ ਹੈਗਾ, ਪਤਾ ਨਹੀਂ ਨਾ। ਦੀਪੇ ਨੇ ਜਾਣ ਬੁੱਝ ਕੇ ਗੱਲ ਅਧੂਰੀ ਛੱਡ ਦਿੱਤੀ। ਉਹ ਚੁੱਪਚਾਪ ਦੀਪੇ ਦੇ ਨਾਲ ਹਸਪਤਾਲ ਵੱਲ ਨੂੰ ਤੁਰ ਪਈ। ਉਹ ਸੋਚ ਰਹੀ ਸੀ ਕਿ ਇਸ ਸੂਬੇਦਾਰ ਨਾਲ ਮੇਰੀ ਕਿੰਨੀ ਇੱਜ਼ਤ ਸੀ। ਇਹਦੇ ਸਿਰ ਤੇ ਚੰਗਾ ਖਾਧਾ, ਮੰਦਾ ਬੋਲਿਆ, ਜ਼ਿੰਦਗੀ ਦੀ ਹਰ ਐਸ਼ ਕੀਤੀ, ਜ਼ਿੰਦਗੀ ਨੂੰ ਮਾਣਿਆ। ਜਦ ਮਿੱਟੀ ਖਰਾਬ ਕਰਨ ਤੇ ਆਇਆ ਤਾਂ ਵੀ ਇਸ ਨੇ ਕੋਈ ਕਸਰ ਨਾ ਛੱਡੀ। ਪੇਕਿਆਂ ਕੋਲ ਗਈ ਤਾਂ ਉਹਨਾਂ ਨੇ ਕੋਈ ਸਾਰਥਕ ਹੁੰਗਾਰਾ ਹੀ ਨਾ ਭਰਿਆ ਤੇ ਤੇਰੇ ਭਾਗ ਕਹਿ ਕੇ ਪੱਲਾ ਝਾੜ ਲਿਆ। ਇਹਨੂੰ ਸਮਝਾਉਣਾ ਚਾਹਿਆ ਤਾਂ ਗਾਲਾਂ ਤੇ ਦੁਰਗਤੀ ਪੱਲੇ ਪਈ। ਜੇ ਪੁੱਤ ਨੂੰ ਸਮਝਾਉਣਾ ਚਾਹਿਆ ਤਾਂ ਉਹਨੇ ਕੰਨ ਨਾ ਧਰਿਆ। ਸੁਧਰਨਾ ਤਾਂ ਉਹਨੇ ਕੀ ਸੀ? ਅਜੇ ਉਹ ਹਸਪਤਾਲ ਦੇ ਕੋਲ ਪਹੁੰਚੀ ਸੀ ਕਿ ਕੁਝ ਬੰਦੇ ਗੱਲਾਂ ਕਰ ਰਹੇ ਸਨ। ਉਹ ਮਰ ਤਾਂ ਫੇਟ ਵੱਜਣ ਸਾਰ ਹੀ ਗਿਆ ਸੀ ਉਹ, ਪਰ ਅਸੀਂ ਸੋਚਿਆ ਰੱਬ ਦੇ ਘਰ ਦਾ ਕੀ ਪਤਾ ਹੁੰਦਾ ਕਿ ਸਾਹ ਚੱਲਦੇ ਹੀ ਹੋਣ। ਗੂੜ੍ਹੇ ਹਨੇਰੇ ਵਿੱਚ ਕੋਈ ਪਿੰਡ ਦਾ ਬੰਦਾ ਦੂਜੇ ਨੂੰ ਆਖ ਰਿਹਾ ਸੀ। ਦੀਪਿਆ। ਹਾਂ ਚਾਚੀ।
ਸ਼ੇਰਾ, ਕਰ ਪਤਾ, ਇਹ ਕਿਹਦੀ ਗੱਲ ਕਰਦੇ ਆ? ਦੀਪਾ ਕੁਝ ਅੱਗੇ ਹੋ ਗਿਆ, ਫਿਰ ਪੁੱਠੇ ਪੈਰੀਂ ਮੁੜ ਆਇਆ। ਚਾਚਾ ਸਵਰਗ ਸਿਧਾਰ ਗਿਆ ਚਾਚੀ। ਘੋਰ ਉਦਾਸ ਦੀਪੇ ਨੇ ਦੁੱਖ ਦੀ ਖ਼ਬਰ ਆ ਕੇ ਸੁਣਾਈ ਤਾਂ ਸੂਬੇਦਾਰਨੀ ਨੂੰ ਹੌਲ ਜਿਹਾ ਪੈ ਗਿਆ। ਇਸ ਸੂਬੇਦਾਰ ਦੇ ਸਿਰ ਤੇ ਤਾਂ ਐਸ਼ ਕਰਦੀ ਰਹੀ ਉਹ ਤੇ ਧਰ ਧਰ ਭੁੱਲਦੀ ਸੀ, ਪਰ ਜਦ ਦੁੱਖ ਦੇਣ ਤੇ ਆਇਆ ਤਾਂ ਚੰਦਰੇ ਨੇ ਕੋਈ ਬਾਕੀ ਨਹੀਂ ਛੱਡੀ। ਪੰਜ ਸੱਤ ਜਣਿਆਂ ਦੀ ਮਦਦ ਨਾਲ ਸੂਬੇਦਾਰ ਦੀ ਲਾਸ਼ ਘਰ ਵਿੱਚ ਲਿਆਂਦੀ ਗਈ। ਆਂਢ ਗੁਆਂਢ ਇਕੱਠਾ ਹੋ ਗਿਆ, ਸੱਥਰ ਵਿਛ ਗਿਆ, ਪਰ ਸੂਬੇਦਾਰਨੀ ਦਾ ਮੁੰਡਾ ਪਤਾ ਨਹੀਂ ਕਿੱਥੇ ਸੀ। ਸੂਬੇਦਾਰ ਦਾ ਸਸਕਾਰ ਅਸੀਂ ਕਰਾਂਗੇ ਸੂਬੇਦਾਰਨੀਏ, ਫਿਰ ਵੀ ਸਾਡਾ ਭਰਾ ਸੀ ਉਹ। ਕਿਸੇ ਗੱਲ ਦੀ ਚਿੰਤਾ ਨਾ ਕਰੀਂ। ਅਸੀਂ ਪਿਓ ਪੁੱਤ ਹਰ ਤਰ੍ਹਾਂ ਨਾਲ ਤੇਰੇ ਨਾਲ ਆਂ। ਜੋਰਾ ਸਿੰਘ ਦੇ ਨਾਲ ਉਹਦੇ ਤਿੰਨ ਮੁੰਡੇ ਖੜ੍ਹੇ ਸੀ। ਪੱਥਰ ਵਾਂਗ ਚੁੱਪ ਬੈਠੀ ਸੂਬੇਦਾਰਨੀ ਦੀਆਂ ਅੱਖਾਂ 'ਚੋਂ ਹੜ੍ਹ ਹਿੱਲ ਪਿਆ। ਜੋਰਾ ਸਿੰਘ ਉਹਨੂੰ ਆਪਣੇ ਸਕੇ ਭਰਾ ਵਰਗਾ ਲੱਗਿਆ ਸੀ, ਨਹੀਂ ਤਾਂ ਕੋਈ ਕਸਰ ਨਹੀਂ ਸੀ ਛੱਡੀ ਸਾਰੇ ਪਿੰਡ ਨੇ ਜ਼ਖ਼ਮਾਂ ਤੇ ਲੂਣ ਭੁੱਕਣ ਦੀ। ਸੂਬੇਦਾਰਨੀ ਦੀਆਂ ਅੱਖਾਂ 'ਚ ਗੰਗਾ ਜਮਨਾ ਵਹਿ ਤੁਰੀ, ਵਗੀ ਜਾ ਰਹੀਆਂ ਸੀ। ਗੁਆਂਢ ਖੇਤ ਹੋਣ ਕਰਕੇ ਜੋਰਾ ਸਿੰਘ ਹਮੇਸ਼ਾ ਉਹਦੇ ਨਾਲ ਭਰਾਵਾਂ ਵਾਂਗ ਪੇਸ਼ ਆਇਆ, ਹਰ ਸੰਭਵ ਮਦਦ ਕਰਦਾ। ਅਗਲੇ ਦਿਨ ਸੂਬੇਦਾਰ ਦਾ ਸਸਕਾਰ ਕੀਤਾ ਗਿਆ। ਸੂਬੇਦਾਰਨੀ ਨੇ ਕਿਸੇ ਰਿਸ਼ਤੇਦਾਰ ਨੂੰ ਸੁਨੇਹਾ ਨਹੀਂ ਭੇਜਿਆ ਤੇ ਨਾ ਹੀ ਕਿਸੇ ਦੀ ਉਡੀਕ ਕੀਤੀ। ਹੋਰ ਤਾਂ ਹੋਰ ਉਸਨੇ ਆਪਣੇ ਇਕਲੌਤੇ ਪੁੱਤ ਨੂੰ ਲੱਭਣ ਲਈ ਵੀ ਕਿਸੇ ਨੂੰ ਨਾ ਭੇਜਿਆ। ਹਾਲਾਂਕਿ ਕੁਝ ਲੋਕਾਂ ਨੇ ਕਿਹਾ ਵੀ ਸੀ ਕਿ ਸੂਬੇਦਾਰ ਦੇ ਸਸਕਾਰ ਤੇ ਇਕਲੌਤੇ ਪੁੱਤ ਦਾ ਹੋਣਾ ਜ਼ਰੂਰੀ ਆ, ਪਰ ਉਸਨੇ ਕਿਸੇ ਦੀ ਨਾ ਸੁਣੀ। ਲੋਕ ਤਾਂ ਹੁਣ ਉਸ ਨੂੰ ਵੈਸੇ ਵੀ ਦੁਸ਼ਮਣ ਲੱਗਣ ਲੱਗ ਪਏ ਸੀ। ਹੁਣ ਉਹ ਖੁਦ ਫੈਸਲੇ ਲੈਣਾ ਸਿੱਖ ਗਈ ਸੀ। ਵਕਤ ਨੇ ਉਹਨੂੰ ਤੁਰਨਾ ਸਿਖਾਤਾ ਸੀ। ਜਦ ਉਹ ਸਸਕਾਰ ਕਰਕੇ ਮੁੜੇ ਤਾਂ ਅੱਗਿਓਂ ਸੂਬੇਦਾਰ ਦਾ ਮੁੰਡਾ ਡਿੱਕ ਡੋਲੇ ਖਾਂਦਾ ਆ ਰਿਹਾ ਸੀ। ਉਹਨੂੰ ਜੱਗ ਜਹਾਨ ਦੀ ਕੋਈ ਹੋਸ਼ ਨਹੀਂ ਸੀ। ਮਾਂ, ਮੈਂ ਸੁਣਿਆ ਬਾਪੂ ਜੀ ਮਰ ਗਏ? ਉਹਨੇ ਡੋਲਦੀ ਜ਼ੁਬਾਨ ਨਾਲ ਪੁੱਛਿਆ। ਉਹਤੋਂ ਸਿੱਧਾ ਖੜ੍ਹਾ ਵੀ ਨਹੀਂ ਸੀ ਹੋਇਆ ਜਾਂਦਾ। ਸੂਬੇਦਾਰਨੀ ਦੇ ਸਿਰ ਨੂੰ ਫਤੂਰ ਚੜ੍ਹ ਗਿਆ। ਮਾਂ, ਤੂੰ ਬੋਲਦੀ ਕਿਉਂ ਨਹੀਂ? ਬਾਪੂ ਸੱਚੀਂ ਮਰ ਗਏ? ਨਾ ਤੂੰ ਆਪਣੇ ਆਪ ਨੂੰ ਜਿਉਂਦਾ ਸਮਝਦਾ? ਆਖ ਕੇ ਸੂਬੇਦਾਰਨੀ ਭਰੀ ਪੀਤੀ ਬੋਲ ਉੱਠੀ। ਮੁੰਡਾ ਚੁੱਪ ਸੀ। ਜਿਸ ਦਿਨ ਬੰਦੇ ਦੀ ਗੈਰਤ ਤੇ ਅਣਖ ਮਰ ਜੇ ਨਾ, ਮਰ ਤਾਂ ਬੰਦਾ ਉਸੇ ਦਿਨ ਜਾਂਦਾ ਪੁੱਤ। ਮੁੰਡਾ ਚੁੱਪ ਵੱਟ ਗਿਆ। ਸ਼ਾਇਦ ਉਹਦੀ ਮਾਂ ਦੀ ਗੱਲ ਸਮਝ ਨਹੀਂ ਸੀ ਪਈ। ਮਰਿਆ ਤਾਂ ਉਹ ਬਹੁਤ ਦੇਰ ਦਾ ਹੀ ਸੀ ਪੁੱਤ, ਸਸਕਾਰ ਹੀ ਅੱਜ ਕੀਤਾ ਗਿਆ ਉਹਦਾ। ਸੂਬੇਦਾਰਨੀ ਪੁੱਤ ਕੋਲ ਦੀ ਪਾਸਾ ਵੱਟ ਕੇ ਅੱਗੇ ਲੰਘ ਤੁਰੀ ਤੇ ਸਾਰਾ ਪਿੰਡ ਖੜ੍ਹਾ ਦੇਖਦਾ ਹੀ ਰਹਿ ਗਿਆ। ਇਹ ਸੀ ਉਸ ਅਭਾਗਣ ਔਰਤ ਦੀ ਕਹਾਣੀ, ਜੋ ਨਾ ਪੁੱਤ ਵੱਲੋਂ ਸੁਖੀ ਸੀ ਤੇ ਨਾ ਪਤੀ ਵੱਲੋਂ। ਸੋ ਉਮੀਦ ਕਰਦੀ ਹਾਂ ਜੀ ਤੁਹਾਨੂੰ ਅੱਜ ਦੀ ਕਹਾਣੀ ਜ਼ਰੂਰ ਪਸੰਦ ਆਈ ਹੋਣੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। Punjabi Awaz Khaniyan ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਧੰਨਵਾਦ।